ਸਤਿ ਸ਼੍ਰੀ ਅਕਾਲ। ਤਮਾਮ ਵੱਡੀ ਅਪਡੇਟ ਤੋਂ ਸ਼ੁਰੂਆਤ ਕਰੂੰਗਾ। ਸ਼ੁਰੂਆਤ ਬਠਿੰਡਾ ਦੇ ਸੰਗਤ ਬਲੋਕ ਦੇ ਪਿੰਡ ਪਥਰਾਲਾ ਦੇ ਵਿੱਚ, ਜਿੱਥੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੱਖ-ਵੱਖ ਸਕੂਲਾਂ, ਪੂਰੇ ਪੰਜਾਬ ਦੇ ਸਕੂਲਾਂ ਨੂੰ ਇੱਕ ਨਵੀਂ ਰੂਪ ਦਿੱਤਾ ਜਾ ਰਿਹਾ, ਨਵੀਂ ਰੂਪਰੇਖਾ ਬਣਾਈ ਜਾ ਰਹੀ ਹੈ, ਜਿੱਥੇ ਕਿ ਇੱਕ ਨਵੀਂ ਜਿਹੜਾ ਰਾਸਤਾ ਦਿਖਾਇਆ ਜਾ ਰਿਹਾ, ਚਾਹੇ ਉਹ ਬਲੋਕ ਐਜੂਕੇਸ਼ਨ ਅਫਸਰ ਜਿਹੜੀ ਉਹਨਾਂ ਦੇ ਰਾਹੀਂ ਹੋਵੇ, ਚਾਹੇ ਵੱਖ-ਵੱਖ ਸਕੀਮਾਂ ਤਹਿਤ ਗ੍ਰਾਂਟਾਂ ਦੇ ਕੇ ਸਕੂਲਾਂ ਦੀ ਜਿਹੜੀ ਹੈ ਅਪਗ੍ਰੇਡ ਕੀਤੇ ਜਾਂਦੇ ਹੋਣ। ਤਾਂ ਉੱਥੇ ਹੀ ਇਸ ਤਰ੍ਹਾਂ ਦਾ ਇੱਕ ਮਸਲਾ ਜਿਹੜਾ ਪਥਰਾਲਾ ਦੇ ਵਿੱਚ ਹੋਇਆ। ਪਥਰਾਲਾ ਦੇ ਵਿੱਚ ਜਿੱਥੇ ਵੱਡੀ ਤਾਦਾਦ ਦੇ ਵਿੱਚ ਇੱਕ ਸਕੂਲ ਦੇ ਵਿੱਚ ਅਪਗ੍ਰੇਡ, ਹੈਪੀਨੈਸ ਸਕੂਲ ਹੈ, ਜਿਹਨੂੰ ਸੀਨੀਅਰ ਸੈਕੰਡਰੀ ਸਕੂਲ ਨੂੰ ਹੈਪੀਨੈਸ ਸਕੂਲ ਦਾ ਇੱਕ ਰੁਤਬਾ ਦਿੱਤਾ ਗਿਆ, ਤਾਂ ਉਸਦੇ ਚੀਫ ਜਿਹੜੇ ਗੈਸਟ ਤੌਰ 'ਤੇ, ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਅਨਿਲ ਠਾਕੁਰ ਜਿਹੜੇ ਚੇਅਰਮੈਨ ਨੇ ਅਤੇ ਜਤਿੰਦਰ ਭੱਲਾ ਜਿਹੜੇ ਬਠਿੰਡਾ ਦਿਹਾਤੀ ਦੇ ਇੰਚਾਰਜ ਵੀ ਲਾਏ ਹੋਏ ਨੇ, ਤਾਂ ਵੱਖ-ਵੱਖ ਉੱਥੇ ਪਹੁੰਚੇ, ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਉਹ ਜਿਹੜੇ ਉਦਘਾਟਨ ਕੀਤੇ ਗਏ ਨੇ। ਤਾਂ ਤਮਾਮ ਤਸਵੀਰਾਂ ਪਥਰਾਲਾ ਦੇ senior secondary school Happiness school ਦੀਆਂ ਨੇ। ਤਾਂ ਉੱਥੇ ਬੱਚਿਆਂ ਵੱਲੋਂ ਵੱਖ-ਵੱਖ ਪ੍ਰਸਤੁਤੀਆਂ ਵੀ ਦਿੱਤੀਆਂ ਗਈਆਂ ਨੇ ਅਤੇ ਸਕੂਲ ਦੇ ਮੈਨੇਜਮੈਂਟ ਨੇ ਬਹੁਤ ਬਹੁਤ ਧੰਨਵਾਦ ਵੀ ਕੀਤਾ। ਤਾਂ ਕੁਝ ਦਿਨ ਪਹਿਲਾਂ ਵੱਖ-ਵੱਖ ਤਰ੍ਹਾਂ ਦੇ ਵਿੱਚ ਜਿਹੜੇ ਇਸ ਕੰਪਿਊਟਰ ਲੈਬ ਦੇਖ ਰਹੇ ਹੋ, ਲੈਬ ਦੇ ਵਿੱਚ ਜਿਹੜੇ ਸਮਾਰਟ ਕੰਪਿਊਟਰ ਨੇ ਉਹ ਦਿੱਤੇ ਗਏ ਨੇ, ਤਾਂ ਬੱਚਿਆਂ ਨੂੰ ਚਲਾਉਣ ਲਈ ਅਤੇ ਕੰਪਿਊਟਰ ਲੈਬ ਦੇ ਵਿੱਚ ਤਾਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਦਿੱਤੀਆਂ ਗਈਆਂ ਨੇ। ਤਾਂ ਡਿਨਰ ਡਾਈਨਿੰਗ ਜਿਹੜਾ ਸ਼ੈੱਡ ਹੈ ਉਹ ਪਾਇਆ ਗਿਆ, ਤਾਂ ਉਸ ਦੇ ਉੱਤੇ ਉਸ ਦੇ ਵਿੱਚ ਵੀ ਕਾਫੀ ਵੱਡੀ ਸੰਖਿਆ ਦੇ ਵਿੱਚ ਜਿਹੜਾ ਬੱਚੇ ਬੈਠ ਕੇ ਉਹਦਾ ਲਾਭ ਲੈ ਪਾਉਣਗੇ। ਅਤੇ ਹੋਰ ਵੀ ਜਿਹੜੇ ਕਲਾਸ ਸਮਾਰਟ ਕਲਾਸਰੂਮ ਨੇ ਜਾਂ ਫਿਰ ਜਿਹੜੇ ਕਲਾਸਾਂ ਦੇ ਵਿੱਚ ਅਪਗ੍ਰੇਡਿੰਗ ਕਲਾਸ ਅਪਗ੍ਰੇਡ ਕੀਤੇ ਗਏ ਨੇ, ਕਮਰੇ ਬਣਾਏ ਗਏ ਨੇ, ਵਾਸ਼ਰੂਮ ਅਪਗ੍ਰੇਡ ਕੀਤੇ ਗਏ ਨੇ, ਤਾਂ ਵੱਖ-ਵੱਖ ਜਿਹੜੀਆਂ ਚੀਜ਼ਾਂ ਨੇ ਉਹ ਅਪਗ੍ਰੇਡ ਕੀਤੀਆਂ ਗਈਆਂ ਨੇ। ਤਾਂ ਦੇਖੋ, ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਭਗਵੰਤ ਸਿੰਘ ਮਾਨ ਦੇ ਨਾਮ ਦੀ ਤਖਤੀਆਂ ਲਾ ਕੇ ਵੱਖ-ਵੱਖ ਸਿੰਗਲ ਸਿੰਗਲ ਕਮਰੇ ਦੇ ਨਾਮ ਦੇ ਉੱਤੇ ਵੀ ਜਿਹੜੀ ਤਖਤੀ ਲਾਈ ਗਈ ਹੈ। ਤਾਂ ਇਹ ਤਮਾਮ ਤਸਵੀਰਾਂ
ਸਰਕਾਰੀ ਸਕੂਲਾਂ ਦੀ ਬਦਲੀ ਨੁਹਾਰ, ਆਓ ਮਨਾਈਏ ਸਿੱਖਿਆ ਦਾ ਤਿਉਹਾਰ। ਮੈਂ ਗੁਰਪ੍ਰੀਤ ਕੌਰ, ਕੰਪਿਊਟਰ ਅਧਿਆਪਕਾ, senior secondary school, smart school Pathrala. ਮੁੱਖ ਮਹਿਮਾਨ ਸ਼੍ਰੀ ਅਨਿਲ ਠਾਕੁਰ।
ਅ, ਕ੍ਰਾਂਤੀ ਸਕੂਲ ਜਿਹੜਾ ਅਭਿਆਨ ਦੇ ਤਹਿਤ ਕੀਤਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਵੀ ਪੰਜਾਬ ਦੇ ਅੰਦਰ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੇ ਜਿਹੜਾ ਤਿੰਨਾਂ ਸਾਲ ਦੇ ਜਿਹੜੇ ਕੰਮ ਕੀਤੇ ਆ, ਉਹਨਾਂ ਦੇ ਪੰਜਾਬ ਦੇ ਵਿੱਚ ਅੱਜ ਹਰ ਜਗ੍ਹਾ ਉਦਘਾਟਨ ਹੋ ਰਹੇ ਆ। ਤੇ ਇਹ ਇੱਕ ਦਰਸਾਉਂਦਾ ਵੀ ਪਿਛਲੀ ਸਰਕਾਰਾਂ ਜਿਹੜੀਆਂ ਸੱਤਰ ਸਾਲਾਂ 'ਚ ਸਿੱਖਿਆ ਦੇ ਉੱਤੇ ਕੁਝ ਨਹੀਂ ਕਰ ਸਕਦੀਆਂ। ਜਿਹੜਾ ਸਿੱਖਿਆ ਮਾਡਲ ਸਾਡਾ ਜਿਹੜੇ ਅਹ, ਮਨੀਸ਼ ਸਿਸੋਦੀਆ ਜੀ ਨੇ ਜਿਹੜਾ ਸੁਪਨਾ ਸਜੋਇਆ ਸੀ, ਉਹ ਪੰਜਾਬ ਦੇ ਵਿੱਚ ਉਹ ਮਾਡਲ ਅਸੀਂ ਲੈ ਕੇ ਆਏ। ਉਹ ਤੁਸੀਂ ਦੇਖ ਰਹੇ ਹੋ ਵੀ ਉਹਦੇ ਅੱਜ ਉਦਘਾਟਨ ਕੀਤੇ, ਸਮਾਰਟ ਕਲਾਸਰੂਮ, ਲੈਬ, ਟਾਇਲਟ, ਚਾਰ ਦੀਵਾਰੀਆਂ, ਜਿਹੜੀ ਕਿ ਪਿਛਲੀ ਸਰਕਾਰਾਂ ਨੇ ਕਦੇ ਸੋਚਿਆ ਨਹੀਂ ਸੀ ਵੀ ਅਸੀਂ ਇਹ ਕੰਮ ਕਰੇ। ਉਹਨਾਂ ਨੇ ਸਿਰਫ ਆਪਣੇ ਪਰਿਵਾਰ ਲਈ, ਆਪਣੇ ਲੋਕਾਂ ਲਈ ਕੰਮ ਕੀਤੇ ਆ। ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਜਿਹੜੀ ਹੈਗੀ ਹੈ, ਇਹ ਲੋਕਾਂ ਦੀ ਸਮਾਜ ਦੇ ਵਿੱਚ ਜਿਹੜਾ ਕੰਮ ਰਹਿੰਦੇ ਸੀ, ਉਹਨਾਂ ਨੂੰ ਪੂਰਾ ਕਰਦੀ ਹੈ।
ਆਗਾਮੀ ਕੰਮਾਂ ਦੀ ਕੀ ਸਰ ਨੀਤੀ ਬਣਾਈ ਗਈ ਹੈ ਬਠਿੰਡਾ ਜ਼ਿਲ੍ਹੇ ਦੇ ਵਿੱਚ?
ਸਿੱਖਿਆ ਤੇ ਹੈਲਥ ਦੇ ਵਿੱਚ ਜਿਹੜਾ ਸਾਡਾ ਸੁਪਨਾ ਹੈਗਾ ਅਰਵਿੰਦ ਕੇਜਰੀਵਾਲ, ਸੀਐਮ ਭਗਵੰਤ ਮਾਨ ਜੀ ਦਾ, ਉਹ ਸੁਪਨਾ ਅਸੀਂ ਜਿਹੜੇ ਦੋ ਸਾਲ ਰਹਿ ਗਏ, ਅਸੀਂ ਜਿਹੜੀ ਸਪੀਡ ਨਾਲ ਅਸੀਂ ਕੰਮ ਕਰ ਰਹੇ, ਜਿਹੜੇ ਜਿਹੜੇ ਕੰਮ ਅਸੀਂ ਸੋਚੇ ਵੀ ਨਹੀਂ ਸੀ ਜਾਂ ਸਾਡੇ ਗਰੰਟੀ 'ਚ ਵੀ ਨਹੀਂ ਸੀ, ਉਸ ਤੋਂ ਵੀ ਜ਼ਿਆਦਾ ਸੀਗਾ। ਤੁਸੀਂ ਦੇਖਿਆ ਉਹਨੇ ਪਚਵੰਜਾ ਹਜ਼ਾਰ ਨੌਕਰੀਆਂ ਜਿਹੜੀਆਂ ਇਸ ਵੇਲੇ ਦਿੱਤੇ ਆ। ਇਸ ਪਿੰਡ ਦੇ ਵਿੱਚ ਵੀ ਦੇਖੋ ਤੁਸੀਂ, ਪਥਰਾਲਾ ਪਿੰਡ 'ਚ ਡੇਢ ਸੌ ਨੌਕਰੀਆਂ ਹਰ ਖੇਤਰ ਦੇ ਵਿੱਚ ਮਿਲੀਆਂ ਹੈਗੀਆਂ। ਇਹ ਇੱਕ ਬਹੁਤ ਵੱਡੀ ਉਪਲਬਧੀ ਹੈ ਵੀ ਇਸ ਪਿੰਡ ਦੀ ਦੇਣ ਹੈਗੀ ਹੈ ਵੀ ਲੋਕਾਂ ਦੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਤੇ ਤੇ
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਪਬਲਿਕ ਨੂੰ?
ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਪੰਜਾਬ, ਜਿਹੜਾ ਸਾਡਾ ਰੰਗਲਾ ਪੰਜਾਬ ਹੈਗਾ, ਜਿਹੜੇ ਪਿਛਲੇ ਤੀਹ ਸਾਲ ਤੋਂ ਪਹਿਲਾਂ ਜਿਹੜਾ ਰੰਗਲਾ ਪੰਜਾਬ ਹੁੰਦਾ, ਉਸ ਨੂੰ ਅਸੀਂ ਦੁਬਾਰਾ ਅਹ, ਰੰਗਲਾ ਪੰਜਾਬ ਬਣਾਈਏ, ਜਿੱਥੇ ਕਿ ਕਿ ਅਹ, ਨਸ਼ਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਹੈਗਾ, ਉਹਨੂੰ ਅਸੀਂ ਸਪੋਰਟ ਕਰੀਏ, ਸਪੋਰਟ ਨਾਲ ਜਿਹੜਾ ਕਿ ਸਾਡਾ ਨਸ਼ਾ ਨੂੰ ਠੱਲ੍ਹ ਪੈ ਸਕੇ।
ਪਰ ਤੁਸੀਂ ਰੰਗਲੇ ਪੰਜਾਬ ਦੀ ਗੱਲ ਕਰੀਏ ਤਾਂ ਉੱਥੇ ਹੀ ਅਹ, ਪੁਲਿਸ ਵੀ ਕੁਝ ਜਿਹੜੇ ਅਧਿਕਾਰੀ ਨੇ ਬਠਿੰਡਾ ਜ਼ਿਲ੍ਹੇ ਦੇ ਨਸ਼ੇ ਦੇ ਵਿੱਚ ਫੜੇ ਗਏ ਆ।
ਜੋ ਦੇਖੋ ਕਿ ਸਾਡੇ ਜਿਹੜੀ ਹੈਗੀ ਹੈ ਜ਼ੀਰੋ ਟੋਲਰੈਂਸ ਦੀ ਨੀਤੀ ਹੈਗੀ ਹੈ ਸੀਐਮ ਭਗਵੰਤ ਮਾਨ ਜੀ ਨੇ, ਜੇ ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਛੋਟਾ ਮੁਲਾਜ਼ਮ, ਚਾਹੇ ਕੋਈ ਵੱਡਾ ਮੁਲਾਜ਼ਮ, ਕਿਸੇ ਨੂੰ ਬਖਸ਼ਿਆ ਨਹੀਂ ਜਾਏ, ਕਿਉਂਕਿ ਸਮਾਜ ਦੇ ਵਿੱਚ ਜਿਹੜਾ ਨਸ਼ਾ ਇੱਕ ਜ਼ਹਿਰ ਹੈਗਾ, ਜ਼ਹਿਰ ਕੀ ਜਾਏਗਾ ਪਰਿਵਾਰਾਂ ਵਿੱਚ ਫੈਲਿਆ ਜਾ ਰਿਹਾ, ਉਸ ਨੂੰ ਰੋਕਣ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੀ ਹੈ ਸਰਕਾਰ।
ਜੀ ਸਰ, ਅੱਜ ਸਕੂਲ ਦੇ ਵਿੱਚ ਕ੍ਰਾਂਤੀ ਸਿੱਖਿਆ ਨੂੰ ਲੈ ਕੇ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੱਖ ਵੱਖ ਚੀਜ਼ਾਂ ਕੀਤੀਆਂ ਗਈਆਂ, ਕੀ ਕੁਛ ਦਾ
ਹਾਂਜੀ, ਅੱਜ ਪੰਜਾਬ ਸਕੂਲ ਸਿੱਖਿਆ ਕ੍ਰਾਂਤੀ ਦੇ ਤਹਿਤ ਸਾਡੇ ਸਕੂਲ ਦੇ ਵਿੱਚ ਅ, ਚੇਅਰਮੈਨ ਸ਼੍ਰੀ ਅਨਿਲ ਠਾਕਰ ਜੀ ਨੇ ਸਾਡੇ ਸਕੂਲ ਦੇ ਵਿੱਚ ਅੱਜ ਇੱਕ ਨਵਾਂ ਕਲਾਸਰੂਮ ਏ ਸੀ ਆਰ ਜੋ ਤੁਹਾਡੇ ਸਾਹਮਣੇ ਦਿਖ ਰਿਹਾ ਜੀ, ਇਹ ਦਾ ਉਦਘਾਟਨ ਕੀਤਾ ਗਿਆ ਜੀ। ਇਸ ਤੋਂ ਬਾਅਦ ਕੰਪਿਊਟਰ ਲੈਬ ਤਿਆਰ ਕਰਕੇ ਤਿਆਰ ਹੋਈ ਹੈ ਜੀ, ਇੱਕ ਉਹਦਾ ਉਦਘਾਟਨ ਕੀਤਾ ਗਿਆ ਸਰ। ਉਸ ਤੋਂ ਬਾਅਦ ਅਮ, ਹਾਂ, ਉਹਦਾ ਡਾਈਨਿੰਗ ਸ਼ੈੱਡ ਦਾ ਇੱਕ ਉਦਘਾਟਨ ਕੀਤਾ ਗਿਆ ਸਰ ਤੇ
ਕਮਰੇ ਤੇ ਆਏ?
ਹਾਂ ਜੀ, ਇੱਕ ਨਵੇਂ ਕੰਪਿਊਟਰ ਲੈਬ ਦੇ ਨਾਲ ਸਰ ਅਹ ਖੇਡ ਦੇ ਮੈਦਾਨ ਦਾ ਉਦਘਾਟਨ ਕੀਤਾ ਗਿਆ ਜੀ ਸਰ, ਤੇ ਇੱਕ ਬਾਊਂਡਰੀ ਵਾਲ ਦਾ, ਇਹ ਚਾਰਾਂ ਦੇ ਉਦਘਾਟਨ ਕੀਤੇ ਗਏ ਜੀ। ਉਸ ਤੋਂ ਬਿਨਾਂ ਸਾਡੇ ਸਕੂਲ ਦੇ ਵਿੱਚ ਹੋਰ ਵੀ ਬਹੁਤ ਸਾਰੇ ਵਿਕਾਸ ਕਾਰਜ ਹੋਏ ਆ ਜੀ, ਜਿਸ ਤਰ੍ਹਾਂ ਤੁਹਾਡੇ ਸਾਹਮਣੇ ਦੇਖ ਰਹੇ ਜੀ, ਦੋ ਇੰਟਰੈਕਟਿਵ ਪੈਨਲ ਲੱਗੇ ਆ ਜੀ ਸਰ, ਬੱਚਿਆਂ ਦੇ ਝੂਲੇ ਆ, ਬ- ਖੇਡਣ ਲਈ ਝੂਲੇ ਵਗੈਰਾ ਦੇ ਲੱਗੇ ਜੀ। ਪੰਜਾਬ ਸਰਕਾਰ ਦਾ ਅਸੀਂ ਸਮੂਹ ਸਟਾਫ ਬਹੁਤ ਬਹੁਤ ਧੰਨਵਾਦ ਕਰਦੇ ਜੀ। ਸਾਡੇ ਸਕੂਲ ਦੇ ਵਿੱਚ ਹਰ ਪੱਖ ਤੋਂ ਬੱਚਿਆਂ ਨੂੰ ਜਿੱਥੇ ਅਕੈਡਮਿਕ ਪੱਖ ਨੂੰ ਮਜ਼ਬੂਤ ਕਰਨ ਲਈ ਵੱਖ ਵੱਖ ਗ੍ਰਾਂਟਸ ਦਿੱਤੀਆਂ ਜਾ ਰਹੀਆਂ ਨੇ, ਉਸ ਨਾਲ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਵਾਸਤੇ ਵੀ ਸਕੂਲ ਦੇ ਵਿੱਚ ਬਹੁਤ ਸਾਰੀਆਂ ਗ੍ਰਾਂਟਸ ਆ ਵੀ ਰਹੀਆਂ ਨੇ ਤੇ ਬਹੁਤ ਸਾਰੀਆਂ ਸਾਡੇ ਸਕੂਲ ਦੇ ਵਿੱਚ ਬਣ ਕੇ ਤਿਆਰ ਵੀ ਹੋ ਗਈਆਂ ਜੀ। ਅਸੀਂ ਅਮ, ਮੌਕੇ ਦੀ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ, ਜਿਨ੍ਹਾਂ ਨੇ ਸਾਡੇ ਸਕੂਲ ਦੇ ਲਈ ਇੰਨੇ ਵਧੀਆ ਉਪਰਾਲੇ ਕੀਤੇ। ਸਾਡਾ ਸਕੂਲ ਸਕੂਲ ਆਫ ਹੈਪੀਨੈਸ ਦੇ ਵਿੱਚ ਪਾਇਆ ਜੀ। ਉਸ ਦੇ ਮੱਦੇਨਜ਼ਰ ਸਾਨੂੰ ਚਾਲੀ ਲੱਖ ਚਾਲੀ ਹਜ਼ਾਰ ਰੁਪਏ ਦੀ ਵੱਖ ਵੱਖ ਕੰਪੋਨੈਂਟ ਦੇ ਵਿੱਚ ਗ੍ਰਾਂਟਸ ਆਈ ਸੀ ਜੀ। ਉਹ ਸਾਰਾ ਬਿਲਡਿੰਗ ਬਣ ਕੇ ਤਿਆਰ ਹੈ ਜੀ। ਉਸ ਦਾ ਅੱਜ ਸ਼ੁਭ ਮਹੂਰਤ ਹੋ ਗਿਆ ਜੀ। ਅਸੀਂ ਪੰਜਾਬ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ।